ਸਤ ਸ੍ਰੀ ਅਕਾਲ ਮਿੱਤਰੋ ਕੀ ਹਾਲ ਚਾਲ ਆ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹਾ ਮਿਸਤਰੀ ਦਿਖਾਉਣਾ ਵਾਂ ਜਿਹੜਾ ਬੰਦਾ ਆਪਣੀ ਹਵੇਲੀ ਦੇ ਵਿੱਚ ਹੀ ਕੰਮ ਕਰਦਾ ਆ ਆ ਪਿੰਡ ਅਲੀਪੁਰ ਅਲੀਪੁਰ ਵੜਦਿਆਂ ਸਾਰੀ ਆ ਖਸੁਰਖਪੁਰ ਇੱਧਰ ਨੂੰ ਆ ਟੱਲਵਾ ਤੇ ਜਦੋਂ ਆਪਾਂ ਇੱਥੋਂ ਅਲੀਪੁਰੋਂ ਦੇ ਇੱਥੋਂ ਮੁੜਾਂਗੇ ਤੇ ਹਾਂ ਤੁਸੀਂ ਦੇਖੀ ਜਾਓ ਇਹ ਵੀ ਆਪਾਂ ਨੂੰ ਪਤਾ ਲੱਗਾ ਕਿ ਇੱਥੇ ਕਹਿੰਦੇ ਕੋਈ ਦੁਕਾਨ ਆ ਮੁੰਡੇ ਨੇ ਨਵਾਂ-ਨਵਾਂ ਕੰਮ ਸ਼ੁਰੂ ਕੀਤਾ ਵਾ ਚਲੋ ਆਜੋ ਆਪਾਂ ਨੂੰ ਮਿਲਦੇ ਆ ਤੇ ਦੇਖਦੇ ਆ ਕਿ ਕਹਿੰਦਾ ਆ ਹਵੇਲੀ ਆ ਉਦੀ ਇਸੇ ਹਵੇਲੀ ਦੇ ਅੰਦਰ ਕੰਮ ਕਰਦਾ ਆ ਆ ਤੁਸੀਂ ਦੇਖ ਲਓ ਆ ਹਵੇਲੀ ਦੇ ਅੰਦਰ ਹੀ ਕੰਮ ਕਰਦਾ ਸਾਚੀ ਗੱਲ ਭਾਈ ਸਤਿ ਸ਼੍ਰੀ ਅਕਾਲ ਹੋਰ ਕੀ ਹਾਲ ਹੈ ਬਾ ਵਧੀਆ ਠੀਕ ਠਾਕ ਬਹੁਤ ਸ਼ਾਂਤ ਲੱਗਦਾ ਬਾ ਵਧੀਆ ਇਹ ਤੁਸੀਂ ਇੱਥੇ ਦੁਕਾਨ ਆ ਜੀ ਤੁਹਾਡੀ ਇਹ ਆ ਇਹ ਮੈਂ ਨਵਾਂ ਹੀ ਕੰਮ ਖੋਲਿਆ ਅੱਛਾ ਅੱਛਾ ਆਪਣੇ ਉਧਾਂ ਪਹਿਲਾਂ ਕਰਾਏ ਤੇ ਵਾਰਡਿੰਗ ਘੱਟ ਲੈ ਕੇ ਗੇਟ ਗ੍ਰੇਲਾਂ ਬਣਾਉਂਦਾ ਸੀ ਠੀਕ ਹੈ ਜੀ ਹੁਣ ਮੈਂ ਆਪਣਾ ਵਾਰਡਿੰਗ ਸੈਟਲ ਲੈ ਆਂਦਾ ਆ ਅੱਛਾ ਜੀ ਸਾਰਾ ਸਮਾਨ ਆਪਣਾ ਬਣਾਇਆ ਅੱਛਾ ਕੀ ਕੀ ਕੰਮ ਕਰਦੇ ਹੋ ਭਾਜੀ ਤੁਸੀਂ ਕੰਮ ਮੈਂ ਆਪਣੇ ਗੇਟ ਗ੍ਰੇਲਾਂ ਕੋੜੀਆਂ ਅੱਛਾ ਜੀ ਆਪਣੇ ਮੰਜੇ ਠੀਕ ਹੈ ਜੀ ਕਰਦੇ ਆ ਕੋਠੀਆਂ ਜਿਵੇਂ ਕੰਮ ਕਰੀਦਾ ਆਪਣੇ ਗੇਟ ਗ੍ਰੇਲਾਂ ਦਾ ਅੱਛਾ ਜੀ ਕੋੜੀਆਂ ਚੜਾਉਣੀਆਂ ਉਹ ਵੀ ਆਪਣੇ ਮੰਜੀ ਮੰਜੇ ਤਿਆਰ ਕਰੀ ਦੇ ਹਾਂਜੀ ਮੈਂ ਲੋਕੇਸ਼ਨ ਚ ਦੇਖਿਆ ਤੁਹਾਡਾ ਕਾਕੂ ਸ਼ਾਹ ਵੈਲਡਿੰਗ ਵਰਕਰਸ ਹੈ ਹਾਂਜੀ ਹਾਂਜੀ ਐਸੇ ਸ਼ਾਹ ਤੁਹਾਨੂੰ ਕਾਹ ਤੋਂ ਕਹਿੰਦੇ ਆ ਜੀ ਸ਼ਾਹ ਵੈਸੇ ਹੀ ਇਹ ਹੁਣ ਦਿੱਤਾ ਤੇ ਤਾਂ ਇਹਨੇ ਨਾਂ ਪਾਇਆ ਇਹ ਪਹਿਲੇ ਤੋਂ ਅਛਾ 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 ਚਲੋ ਵਧੀਆ ਵਧੀਆ ਅਛਾ ਵੈਲਡਿੰਗ ਦਾ ਕੰਮ ਇਹ ਪੱਕਾ ਤੁਸੀਂ ਆਪ ਤਿਆਰ ਕੀਤਾ ਇਹ ਪੱਕਾ ਮੈਂ ਆਪ ਤਿਆਰ ਕੀਤਾ ਜਿਵੇਂ ਇਹਨੂੰ ਰਹਿ ਗਿਆ ਸਿਰਫ ਚੰਨਣਾ ਲੱਗਣ ਵਾਲਾ ਅਛਾ ਕੰਮ ਤਾਂ ਹੈਵੀ ਲੱਗਦਾ। ਹਾਂ। ਹੋਰ ਕਿਹੜਾ ਕਿਹੜਾ ਕੰਮ ਕਰਦੇ ਜਿੱਥੇ ਕੋਈ ਚੀਜ਼ਾਂ ਕੰਮ ਬਾਕੀ ਸਾਰਾ ਕਰੀਦਾ। ਅੱਛਾ। ਬਾਕੀ ਕੋਈ ਪਾਹਾ ਸੁਹਾਗਾ ਤਮੀਆਂ ਜੋ ਵੀ ਅੱਛਾ ਇਹ ਹਵੇਲੀ ਦੇ ਵਿੱਚ ਹੀ ਆਪਣੇ ਹਾਂ ਜਾਨੀ ਕਿ ਕੰਮ ਸਟਾਰਟ ਕੀਤਾ ਹੋਇਆ ਦੇਖੋ ਜੀ ਮਿੱਤਰੋ। ਤੁਸੀਂ ਕੋਈ ਵੀ ਵੈਲਡਿੰਗ ਦਾ ਕੋਈ ਟਾਂਕਾ ਕੋਈ ਕੁਛ ਕੋਈ ਚੀ ਟੁੱਟੀ ਆ ਕੋਈ ਫ੍ਰਿਜ ਦਾ ਸਟੈਂਡ, ਵਾਸ਼ਿੰਗ ਮਸ਼ੀਨ ਦਾ ਸਟੈਂਡ ਕੋਈ ਵੀ ਗੇਟ ਗ੍ਰਿਲ ਕਪੜੇ ਤੋਂ ਆਈਆਂ ਮਸ਼ੀਨਾਂ ਦੇ ਟਾਇਰ ਟੋਰ ਲਾਈਦੇ ਆ ਇਹਨਾਂ ਦੇ ਫਰੇਮ ਬਣਾ ਕੇ ਫਿਰ ਆਪਣੇ ਉਹ ਕੀ ਕਹਿੰਦੇ ਆ ਉਹ ਹੁੰਦੀਆਂ ਨੇ ਕਪੜਿਆਂ ਵਾਲੀਆਂ ਮਸ਼ੀਨਾਂ ਨਹੀਂ ਜਿਹੜਾ ਇਹ ਕਪੜੇ ਕਪੜੇ ਰੱਖੀਆ ਅੱਛਾ ਸਟੈਂਡ ਬਸ ਸਟੈਂਡ ਉਹਨਾਂ ਦੇ ਸਟੈਂਡ ਬਣਾ ਕੇ ਉਹਨਾਂ 'ਤੇ ਪਹੀਏ ਲਾਈਦੇ ਆ ਠੀਕ ਆ ਠੀਕ ਆ ਸਟੈਂਡ ਤੋਂ ਬਗੈਰ ਨਾ ਪਹੀਆ ਲਾਉਂਦਾ ਨਹੀਂ ਆ ਉਹਨਾਂ ਨੂੰ ਕਿਉਂ ਜੀ ਆਪਾਂ ਸਟੈਂਡ ਤੋਂ ਬਗੈਰ ਲਾਈਏ ਗਾਗੋ ਕਿ ਇੱਥੇ ਆ ਜਾਂਦਾ ਜੀ ਹਾਂ ਗਾਗੋ ਵਾਧੂ ਆਉਂਦੇ ਆ ਮਗਾ ਜਿੱਦਾਂ ਤੁਹਾਡਾ ਇੱਕਦਮ ਵੱਖਰਾ ਜਿਹਾ ਇੱਥੇ ਹਵੇਲੀ ਜਿਦਾ ਕਿਸ ਨੂੰ ਪਤਾ ਤਾਂ ਲੱਗਦਾ ਨਹੀਂ ਹੁਣਾ ਇੱਥੇ ਕਿ ਦੁਕਾਨ ਆ ਬਾਕੀ ਲੋਕੇਸ਼ਨ ਲਾਈ ਹੋਈ ਆ ਆਹ ਦੇਖੋ ਮਿੱਤਰੋ ਜੇ ਕਿਸੇ ਨੇ ਆਉਣਾ ਹੋਵੇ ਆ ਇਧਰ ਸੁਰਖਪੁਰ ਸੁਰਖਪੁਰ ਤੋਂ ਜਦੋਂ ਤੁਸੀਂ ਢਲਮਾ ਰੋਡ ਤੇ ਜਾਵੋਗੇ ਤੇ ਆਹ ਅੱਗੇ ਇੱਥੇ ਬਸ ਕੋਠੀ ਤੋਂ ਬਿਲਕੁਲ ਨਾਲ ਮੁੜ ਕੇ ਇੱਥੇ ਖੱਬੇ ਤੇ ਆਹ ਦੇਖੋ ਹਵੇਲੀ ਦੇ ਵਿੱਚ ਹੀ ਸ਼ੈੱਡ ਆ ਇੱਕ ਛੋਟੀ ਜੀ ਇੱਥੇ ਕੰਮ ਕੀਤਾ ਜਾਂਦਾ ਮੁਰਗੇ ਦਾ ਨਾਮ ਹੈ ਕਾਕੂ ਸ਼ਾ ਬਿਲਡਿੰਗ ਵਰਕਰਸ ਦੁਕਾਨ ਤੁਸੀਂ ਕਿਤੇ ਵੀ ਗੂਗਲ ਤੇ ਲੋਕੇਸ਼ਨ ਤੇ ਸਰਚ ਮਾਰੋਗੇ ਤਾਂ ਇਹ ਪਹਿਲੇ ਨੰਬਰ ਤੇ ਨਾਮ ਨਿਕਲ ਕੇ ਆ ਜਾਊਗਾ ਤੇ ਜੀ ਦੀ سپورਟ ਕਰੋ ਵਿਚਾਰਾ ਇਕੱਲਾ ਇੱਥੇ ਮਿਹਨਤ ਕਰ ਰਿਹਾ ਵਾ ਤੇ ਤੁਹਾਨੂੰ ਨਾਮ ਮੋਬਾਈਲ ਨੰਬਰ ਇਹਦਾ ਸਭ ਕੁਝ ਲੋਕੇਸ਼ਨ ਤੁਹਾਨੂੰ ਮੈਂ ਅਟੈਚ ਕਰ ਦਊਗਾ ਵੀਡੀਓ ਦੇ ਵਿੱਚ ਤੇ ਬਾਕੀ ਪਹਿਲਾਂ ਮੈਂ ਖੇਤੀਬਾੜੀ ਪਹਿਲਾਂ ਖੇਤੀਬਾੜੀ ਕਰਦਾ ਸੀ ਅੱਛਾ ਅੱਛਾ ਜੀ ਮੈਂ ਬਿਲਡਿੰਗ ਦਾ ਕੰਮ ਹੁਣ ਸਟਾਰਟ ਕੀਤਾ ਖੇਤੀਬਾੜੀ ਦਾ ਛੱਡਤਾ ਮੈਂ ਅੱਛਾ ਅੱਛਾ ਜੀ ਅੱਜ ਤੋਂ 35-40 ਸਾਲ ਪਹਿਲਾਂ ਵਿਆਹ ਤੋਂ ਪਹਿਲਾਂ ਮੈਂ ਬਿਲਡਿੰਗ ਦਾ ਕੰਮ ਕਰਦਾ ਹੁੰਦਾ ਸੀ ਠੀਕ ਆ ਜੀ ਆਪਣੇ ਜੰਮੂ ਵਾਲਾ ਠੀਕ ਆ ਠੀਕ ਆ ਜੀ ਤੇ ਹੁਣ ਤੇ ਮੈਂ ਸੋਚਿਆ ਮੈਂ ਬਾਹਰ ਅੰਦਰ ਕਿ ਜਾਣਾ ਜੋ ਬਾਹਰ ਜਾ ਕੇ ਦੁਕਾਨ ਖੋਲਦੇ ਆ ਆਹੋ ਜਦੋਂ ਵਧੀਆ ਮਿਹਨਤ ਕਰਨੀ ਆ ਉਹਦਾ ਲੋਕੀ ਛੜ ਛੜ ਬਾਹਰ ਨੂੰ ਭੱਜਦੇ ਆ ਜਿਹੜਾ ਬੰਦਾ ਆਪਣੀ ਜ਼ਮੀਨ ਤੇ ਕਰਦਾ ਹੋਵੇ ਲੋੜ ਹੀ ਨਹੀਂ ਬਾਹਰ ਜਾਣ ਦੀ ਬਾਹਰ ਜਾਣ ਦੀ ਲੋੜ ਹੀ ਨਹੀਂ ਯਾਰ ਇੱਥੇ ਆਪਣਾ ਕੰਮ ਵਾਧੂਗਾ ਜੇ ਬੰਦੇ ਨੇ ਕਰਨਾ ਹੋਵੇ ਤੇ ਬਿਲਕੁਲ ਬਿਲਕੁਲ ਤੁਸੀਂ ਮੇਰੇ ਦਾ ਵੇਲੀ ਦੇ ਵਿੱਚ ਆਪਣਾ ਹੀ ਘਰੀ ਇੱਕ ਸਾਡਾ ਘਰੇ ਹੀ ਕੰਮ ਕਰ ਰਹੇ ਹੋ ਤੁਸੀਂ ਬਾਕੀ ਸਾਰੀ ਦੁਨੀਆ ਜਾਣਦੀ ਆ ਹਾਂਜੀ ਥੇ ਲੱਗ ਬੰਦੇ ਸਾਰਿਆਂ ਨੂੰ ਪਤਾ ਆ ਹਾਂਜੀ ਤੇ ਆਪੇ ਅਗਲੇ ਘਰੇ ਆ ਜਾਂਦੇ ਆ ਫੋਨ ਕਰ ਲੈਂਦੇ ਆ ਅੱਛਾ ਹਾਂ ਦੁਕਾਨ ਮਿਲਦਾ ਤਾਂ ਬੰਦ ਕਰ ਦਿਆ ਸੀ ਤੁਸੀਂ ਹਣਾ ਹਾਂ ਹੁਣ ਮੈਂ ਕਾਨੂੰ بنائے ਡੰਗਰਾਂ ਵਿੱਚ ਪੱਥਰ-ਪੁੱਥੇ ਪਾਈ ਦੇ ਡੰਗਰ ਵਿੱਚ ਰੱਖੇ ਦੇ ਨਾਲ ਅੱਛਾ ਅੱਛਾ ਫਿਰ ਬਾਅਦ ਹੁਣ ਇਹ ਕੰਮ ਹੁੰਦਾ ਫਿਰ ਇਹ ਤੁਹਾਡਾ ਨੰਬਰ ਥੋੜਾ ਬੋਲ ਕੇ ਆਪਣਾ ਦੱਸ ਦਿਓ ਜੇ ਕਿਸੇ ਨੇ ਕੋਈ ਕੰਮ-ਕਮ ਕਰਵਾਉਣਾ ਹੋਵੇ ਨੰਬਰ ਆਪਣਾ ਹੈਗਾ 9944 6025 99144 6025 99144 6025 ਮੇਰਾ ਨਾਮ ਲਖਵੀਰ ਸਿੰਘ ਹੈ ਪੂਰਾ ਤੋਂ ਉਦਾਂ ਕਾਕੂ ਸ਼ਾਹ ਦੇ ਨਾਮ ਦੇ ਨਾਮ ਤੇ ਜ਼ਿਆਦਾ ਜਾਣਿਆ ਜਾਂਦਾ ਹਾਂ ਤੁਸੀਂ ਆ ਕੇ ਮਿਲ ਸਕਦੇ ਹੋ ਇਹਨੂੰ ਇਹ ਦੋ ਤਰ੍ਹਾਂ ਦੇ ਪਹੀਏ ਲਾਈਦੇ ਆ ਇਹ ਵੱਡਾ ਪਹੀਆ ਲਾਈਦਾ ਇਸ ਸਟੈਂਡ ਨੂੰ ਯਾਨੀ ਕਿ ਵਾਸ਼ਿੰਗ ਮਸ਼ੀਨ ਦਾ ਸਟੈਂਡ ਆਹ ਹਾਂ ਜੀ ਆਪਣੀ ਲਿਮਾਰੀ ਨੂੰ ਲਾਦੀਦਾ ਜਿੱਦਾਂ ਦਾ ਕੋਈ ਕਵੇ ਹਾਂਜੀ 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 ਤੇ ਰੇਟ ਵੀ ਆਪਾਂ ਨੂੰ ਹਿਸਾਬ ਨਾਲ ਹੀ ਲਾਜਦਾ ਕੋਈ ਹਾਂ ਜੀ ਵੱਧ ਪੈਸੇ ਨਹੀਂ ਲਈਦੇ ਪਹੀਆ ਤਾਂ ਬਹੁਤ ਹੈਵੀ ਆ ਯਾਨੀ ਇੱਕ ਸਟੈਂਡ ਦੇ ਤੁਸੀਂ ਜਦੋਂ ਮੰਨ ਲਓ ਵਾਸ਼ਿੰਗ ਮਸ਼ੀਨ ਦਾ ਆਪਾਂ ਸਟੈਂਡ ਬਣਵਾਉਣਾ ਵਾ ਤੇ ਕਿੰਨੇ ਪੈਸੇ ਲਾਉਂਗੇ ਉਹਦੇ ਉਹਦੇ ਜੇ ਤਾਂ ਆਹ ਟਾਇਰ ਲਾਉਣੇ ਆ ਹਾਂਜੀ ਇਹ ਤਾਂ ਆਪਣੇ ਹੈਗਾ 1500 ਰੁਪਈਆ ਅੱਛਾ ਬਸ ਬਸ ਸੋਚ ਲਓ ਕੀ ਕਰੀ ਨਹੀਂ ਨਹੀਂ ਸਹੀ ਆ ਜੇ ਆ 1500 1500 ਆ ਪਈ ਹੈ ਨਾ ਹਾਂ ਨਹੀਂ ਭਾਜੀ ਸਾਡੇ ਮੈਂ ਤਾਂ 2000 ਰੁਪਏ ਦੇ ਬਣਵਾਇਆ ਆਪਣਾ ਦੇ ਆਪਾਂ ਜਿਆਦੇ ਪੈਸੇ ਨਹੀਂ ਲਾਈ ਦੇਗੇ